ਆਇਨਸਟੀਨ ਉਦੋਂ ਹੀ ਸੀ। ਕਿਹੜਾ ਸਾਇੰਸਦਾਨ ਹੈ, ਕਿਹੜਾ ਵਿਦਵਾਨ ਹੈ, ਕਿਹੜਾ ਜਰਨੈਲ ਹੈ, ਕਿਹੜਾ ਲਾਇਕ ਬੰਦਾ ਜਿਹੜਾ ਯਹੂਦੀ ਨਹੀਂ ਸੀ? ਯਹੂਦੀਆਂ ਵਾਲਾ ਪੱਧਰ ਤਾਂ ਅਸੀਂ ਕਦੇ ਵੀ ਹਾਸਲ ਨਹੀਂ ਕਰ ਸਕਦੇ। ਜਿਹੜੀ ਕੌਮ ਦੀ ਊਈਂ ਧਾਕ ਪਈ ਹੋਈ ਸੀ ਸਾਰੇ ਖੇਤਰ ਦੇ ਵਿੱਚ, ਅਮੀਰੀ ਪੱਖੋਂ, ਬਿਜ਼ਨਸ ਪੱਖੋਂ, ਲਿਆਕਤ ਪੱਖੋਂ, ਪੜ੍ਹਾਈ ਪੱਖੋਂ, ਹਰ ਪੱਖ ਤੋਂ ਉਹ ਬੁਲੰਦੀ ਤੇ ਸੀ। ਪਰ ਇਹਦੇ ਬਾਵਜੂਦ ਜੋ ਕੁਝ ਉਹਨਾਂ ਨਾਲ ਹੋਇਆ, ਕੋਈ ਸੋਚ ਵੀ ਨਹੀਂ ਸਕਦਾ ਸੀ। ਇਹਦਾ ਸਾਡੇ ਕੋਲ ਕੋਈ ਜਵਾਬ ਚਾਹੀਦਾ। ਕਿਉਂ? ਕਿਉਂਕਿ ਅਸੀਂ ਅੱਜ ਆਪਦੇ ਸੰਕਟ ਦੀ ਗੱਲ ਕਰਨੀ ਹੈ ਨਾ, ਕੁਝ ਸਿੱਖਣਾ ਹੈ, ਤਾਂ ਅਸੀਂ ਇਹ ਨਹੀਂ ਵੀ ਸਾਡੇ ਮਨ 'ਚ ਜੋ ਆ ਗਿਆ ਬਸ ਉਹ ਗੱਲ ਤੇ ਆਪਾਂ ਬਣਾ ਲਈਏ ਪੱਕੀ। ਮਨ 'ਚ ਜੋ ਆਇਆ ਉਹਨੂੰ ਵੀ ਸੋਚੋ, ਪਰ ਦੇਖੋ ਦੁਨੀਆ 'ਚ ਹੋਰ ਕਿੰਨੇ ਕੁਝ ਥਾਵਾਂ ਤੇ ਹੋਇਆ, ਅੱਜ ਹੋਰ ਕਿੰਨੇ ਲੋਕਾਂ ਨਾਲ ਹੋ ਰਿਹਾ, ਆਪਾਂ ਉੱਥੋਂ ਦੇਖੋ। ਸੋ ਯਹੂਦੀਆਂ ਨੇ ਕੀ ਕੀਤਾ ਤੇ ਅਸੀਂ ਕੀ ਕੀਤਾ, ਹੁਣ ਇਹ ਵੀ ਦੇਖਣ ਦੀ ਲੋੜ ਹੈ। ਜਦੋਂ ਯਹੂਦੀਆਂ ਨਾਲ ਇਹ ਵਰਤਾਰਾ ਵਾਪਰਿਆ, ਉਸ ਤੋਂ ਬਾਅਦ ਉਹਨਾਂ ਨੇ ਹਰ ਖੇਤਰ ਦੇ ਵਿੱਚ ਬਹੁਤ ਡੂੰਘਾ ਉਤਰ ਕੇ ਸੋਚ ਵਿਚਾਰ ਕੀਤੀ ਕਿ ਇਹਨੂੰ ਸਮਝੀਏ ਗੱਲ ਕੀ ਹੋ ਗਈ ਇਹ, ਕਿਉਂਕਿ ਟੋਟਲੀ ਅਨਐਕਸਪੈਕਟਡ ਸੀ। ਜਰਮਨੀ 'ਚ ਤਾਂ ਉਹ ਕਦੇ ਸੋਚ ਨਹੀਂ ਸਕਦੇ ਸੀ। ਅਜੇ ਜਦੋਂ ਹੋਰ ਯੂਰਪ ਦੇ ਯਹੂਦੀ ਰੌਲਾ ਪਾਉਂਦੇ ਸੀ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ, ਪੋਲੈਂਡ ਦੇ ਕਹਿੰਦੇ ਸੀ ਜਾਂ ਈਸਟਰਨ ਯੂਰਪ ਦੇ ਯਹੂਦੀ ਕਹਿੰਦੇ ਸੀ, ਰੂਸ ਦੇ ਕਹਿੰਦੇ ਸੀ, ਤਾਂ ਜਰਮਨੀ ਦੇ ਯਹੂਦੀ ਉਹਨਾਂ ਨੂੰ ਕਹਿੰਦੇ ਸੀ ਕਿ we are different from you, ਤੁਹਾਡੀ ਸਮੱਸਿਆ ਹੋ ਸਕਦੀ ਹੈ, ਸਾਨੂੰ ਤਾਂ ਜਿਹੜਾ ਕੈਸਰ ਹੈ, ਕੈਸਰ ਸੀਗਾ ਜਿਹੜਾ ਸਰਕਾਰ ਦਾ ਮੁਖੀ ਜਰਮਨੀ ਦਾ, ਸਾਨੂੰ ਤਾਂ ਉਹ ਖਾਣੇ ਦੀ ਦਾਵਤ ਤੇ ਬੁਲਾਉਂਦਾ, ਅਸੀਂ ਤਾਂ ਉਹਦੇ ਨਾਲ ਬਹਿ ਕੇ ਖਾਣੇ ਖਾਂਦੇ ਹਾਂ। ਵੀ ਸਾਡੇ ਤਾਂ ਰੁਤਬਾ ਉਹ ਹੈ ਜਰਮਨੀ ਦੇ ਵਿੱਚ, ਕਿਸੇ ਪੱਖੋਂ ਵੀ ਕੋਈ ਡਿਸਕ੍ਰਿਮੀਨੇਸ਼ਨ ਦਾ ਮਾਮਲਾ ਹੀ ਕੋਈ ਨਹੀਂ। ਆਖਰੀ ਦਮ ਤੱਕ ਉਹ ਇਹ ਕਹਿੰਦੇ ਰਹੇ, ਇੱਕ ਇਲੂਜਨ ਪਾਲ ਲਿਆ ਆਪਣੇ ਬਾਰੇ, ਉਸ ਇਲੂਜਨ ਦੇ ਵਿੱਚ ਰਹੇ। ਜਦੋਂ ਉਹ ਇਲੂਜਨ ਟੁੱਟਿਆ ਤਾਂ ਉਹ ਬੇਦਿਲ ਨਹੀਂ ਹੋਏ। ਉਹਨਾਂ ਨੇ ਫੇਰ ਉਸ ਤਰ੍ਹਾਂ ਹੀ ਜਿਵੇਂ ਇੰਟੈਲੀਜੈਂਟ ਬੰਦੇ ਰਿਸਪੌਂਡ ਕਰਦੇ ਨੇ, ਉਹਨਾਂ ਨੇ ਉਸ ਤਰ੍ਹਾਂ ਹੀ ਕੀਤਾ ਕਿ let us try to understand it, ਕਿ ਦੁਬਾਰਾ ਨਾ ਵਾਪਰ ਜੇ ਕਿਤੇ। ਉਹਨਾਂ ਦੇ ਵਿਦਵਾਨਾਂ ਨੇ ਟੀਮਾਂ ਦੀਆਂ ਟੀਮਾਂ, ਤੁਸੀਂ ਉਹਨਾਂ ਦੀਆਂ ਕਿਤਾਬਾਂ ਜੇ ਦੇਖੋ ਵੀ ਕੋਈ ਗਿਣਤੀ ਨਹੀਂ ਜਿੰਨੀਆਂ ਕਿਤਾਬਾਂ ਉਹਨਾਂ ਨੇ ਲਿਖਤੀਆਂ, ਜਿੰਨੀਆਂ ਫਿਲਮਾਂ ਉਹਨਾਂ ਨੇ ਬਣਾਤੀਆਂ, ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਐਨ ਸਟੈਂਡਰਡ ਦੀਆਂ। ਜੋ ਕੁਛ ਉਹਨਾਂ ਨੇ ਮਿਊਜ਼ੀਅਮ ਬਣਾਏ ਜਾਂ ਹੋਰ ਸਾਰਾ ਕੁਛ, ਉਹ ਸਭ ਦੇ ਸਾਹਮਣੇ ਹੈ। ਸੋ ਉਹਨਾਂ ਨੇ ਇਹ ਸੀ ਵੀ ਗੱਲ ਕੀ ਹੋਈ, ਉਹ ਇਸ ਸਿੱਟੇ ਤੇ ਪਹੁੰਚੇ ਕਿ ਜਿਹੜਾ ਸਾਡਾ ਇਹ ਇਲੂਜਨ ਸੀ ਕਿ ਅਸੀਂ ਬਹੁਤ ਲਾਇਕ ਹਾਂ ਤੇ ਅਸੀਂ ਤਾਂ ਬਹੁਤ ਉੱਚੇ ਰੁਤਬਿਆਂ ਤੇ ਬੈਠੇ ਹਾਂ, ਇਹ ਲਿਆਕਤ ਤੇ ਰੁਤਬੇ ਜਦੋਂ ਤਅੱਸਬ ਦੀ ਲਹਿਰ ਚੱਲਦੀ ਹੈ ਨਾ ਕੋਈ ਹਿੰਸਾ ਦੀ, ਉਹਦੇ ਸਾਹਮਣੇ ਉਦੋਂ ਕੋਈ ਨਹੀਂ ਇਹਨਾਂ ਚੀਜ਼ਾਂ ਨੂੰ ਦੇਖਦਾ। ਸਾਡੇ ਆਪਣੇ ਸਾਹਮਣੇ ਜਨਰਲ ਅਰੋੜਾ, ਜਗਜੀਤ ਸਿੰਘ ਅਰੋੜਾ, ਜਿਹਨੂੰ ਕੁਛ ਚਿਰ ਪਹਿਲਾਂ ਦੇਸ਼ ਨੇ ਕੌਮ ਦਾ ਹੀਰੋ ਕਿਹਾ ਦੇਸ਼ ਦਾ, ਤੇ 84 ਦੇ ਵਿੱਚ ਉਹਨੇ ਆਪਣੇ ਗੁਆਂਢੀ ਦੇ ਘਰੇ ਛੁਪ ਕੇ ਜਾਨ ਬਚਾਈ ਸੀ।
ਏਅਰ ਮਾਰਸ਼ਲ ਅਰਜਨ singh ਤੋਂ ਵੱਡਾ ਅਸੀਂ ਬੰਦਾ ਕੌਣ ਪੈਦਾ ਕਰ ਲਾਂਗੇ? ਉਹਦਾ ਪੜ੍ਹ ਕੇ ਦੇਖੋ ਉਹ ਕੀ ਕਹਿੰਦਾ ਹੈ। ਮਤਲਬ ਕਿਵੇਂ ਚੋਰਾਂ ਵਾਂਗੂ ਛੁਪ ਕੇ ਜਾਨ ਬਚਾਉਣੀ ਪਈ ਉਸ ਕੌਮ ਦੇ ਹੀਰੋ ਨੂੰ। ਕਿਉਂ? ਕਿਉਂਕਿ ਸਿੱਖ ਹੈ ਉਹ। ਸੋ ਇਹ ਜਿਹੜਾ ਇਲੂਜਨ ਹੈ, ਮਹਿੰਗੇ ਬੜੇ ਪੈਂਦੇ ਨੇ, ਹਰ ਕੌਮ ਨੂੰ ਪਏ। ਗੱਲ ਕੀ ਵਾਪਰਦੀ ਹੈ, ਯਹੂਦੀਆਂ ਨੇ ਵੀ ਇਹ ਸਿੱਟਾ ਕੱਢਿਆ ਕਿ ਜਿਹੜੀ ਤੁਹਾਡੀ ਰਾਜ ਸਤਾ ਹੈ, ਜਿਹੜੀ ਮੈਜੋਰਟੀ ਹੈ, ਜਿਹਦੇ ਹੱਥ 'ਚ ਤਾਕਤ ਹੈ, ਜੇ ਉਹਦੇ ਵਿੱਚ ਕੋਈ ਜੈਨੋਸਾਈਡਲ ਇੰਪਲਸ ਕੰਮ ਕਰ ਰਹੀ ਹੈ, ਨਸਲ ਕੁਸ਼ੀ ਦੀ ਕੋਈ ਲੁਕਵੀਂ ਤਰੰਗ ਹੈ ਕੋਈ, ਉਹ ਹਰ ਵੇਲੇ ਨਹੀਂ ਐਕਟੀਵੇਟ ਹੁੰਦੀ ਹੁੰਦੀ, ਹਰ ਰੋਜ਼ ਕਤਲੇਆਮ ਨਹੀਂ ਹੁੰਦੇ ਕਦੇ। ਕੀ ਹੁੰਦਾ ਕਿ ਨਾਰਮਲ ਪੀਰੀਅਡ ਤੁਹਾਨੂੰ ਪਤਾ ਨਹੀਂ ਲੱਗਦਾ, ਅੰਦਰੇ ਅੰਦਰ ਅੰਦਰੇ ਅੰਦਰ ਤਾਕਤ ਫੜਦੀ ਰਹਿੰਦੀ ਹੈ। ਇੱਕ ਮੂਮੈਂਟ ਆਉਂਦਾ, ਮੂਮੈਂਟ ਆਫ ਸਟ੍ਰੈਸ ਜਾਂ ਸੰਕਟ, ਜਦੋਂ ਉਹ ਖੁੱਲ੍ਹ ਕੇ ਪ੍ਰਗਟ ਹੁੰਦੀ ਹੈ। ਜੇ ਤੁਸੀਂ ਉਹਦੇ ਪਹਿਲੇ ਰੂਪ ਨੂੰ ਨਹੀਂ ਪਛਾਣਦੇ ਤਾਂ ਮੌਕੇ ਤੇ ਤੁਸੀਂ ਕੁਝ ਨਹੀਂ ਕਰ ਸਕਦੇ। ਇਹ ਸੀ ਯਹੂਦੀਆਂ ਨੇ ਸਿੱਟਾ ਕੱਢਿਆ। ਉਹ ਕਹਿੰਦੇ ਅਚਾਨਕ ਕੁਝ ਨਹੀਂ ਹੋਇਆ, 1933 ਚ ਕਾਨੂੰਨ ਬਣਨੇ ਸ਼ੁਰੂ ਹੋ ਗਏ ਸੀ। 33, 34, 35, 36, ਇੱਕ ਕਾਨੂੰਨ ਬਣਿਆ, ਦੂਜਾ ਬਣਿਆ, ਤੀਜਾ ਬਣਿਆ ਡਿਸਕ੍ਰਿਮੀਨੇਸ਼ਨ ਦੇ। ਕਹਿੰਦੇ ਅਸੀਂ ਇਹੀ ਸੋਚੀ ਗਏ ਵੀ ਚਲੋ ਕੋਈ ਨਹੀਂ, ਇੰਨਾ ਕੁ ਸਮਝੌਤਾ ਕਰ ਲੈਂਦੇ ਹਾਂ, ਫੇਰ ਕੀ ਹੈ। ਇੱਕ ਡਿਸਕ੍ਰਿਮੀਨੇਸ਼ਨ ਝੱਲਿਆ, ਦੂਜਾ ਝੱਲਿਆ, ਤੀਜਾ ਝੱਲਿਆ। ਇਹ ਇੱਕ ਪ੍ਰੋਗਰੈਸ਼ਨ ਹੁੰਦਾ, ਗੱਲ ਬਿਲਡ ਅਪ ਹੁੰਦੀ ਜਾਂਦੀ ਹੈ, ਹੁੰਦੀ ਜਾਂਦੀ ਹੈ। ਇੱਕੋ ਮੌਕਾ ਆਉਂਦਾ ਫਿਰ ਜਿੱਥੇ ਜਾ ਕੇ ਉਹ ਖੁੱਲ੍ਹ ਕੇ ਪ੍ਰਗਟ ਹੁੰਦੀ ਹੈ। ਸੋ ਮੌਕੇ ਦੀ ਰਾਜ ਸਤਾ ਤੇ ਜਿਹਦੇ ਨਾਲ ਤੁਹਾਨੂੰ ਰਹਿਣਾ ਪੈ ਰਿਹਾ, ਹੁਣ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਇੱਥੇ ਰਹਿਣਾ ਨਹੀਂ, ਰਹਿਣਾ, ਪਰ ਇੱਕ ਚੇਤੰਨ ਸਿਟੀਜ਼ਨ ਹੋਣ ਦੇ ਨਾਤੇ ਰਹਿਣਾ। ਤੇ ਜੇ ਤੁਹਾਨੂੰ ਜਿਹੜੀ ਇੱਥੋਂ ਦੀ ਬਹੁ ਗਿਣਤੀ ਹੈ ਉਹਦੀ ਮਾਨਸਿਕਤਾ ਦਾ ਤੇ ਉਹਦੇ ਸੁਭਾਅ ਦਾ, ਉਹਦੇ ਕਿਰਦਾਰ ਦਾ, ਉਹਦੀਆਂ ਰੁਚੀਆਂ ਦਾ, ਉਹਦੀਆਂ ਪ੍ਰਵਿਰਤੀਆਂ ਦਾ ਨਹੀਂ ਪਤਾ ਹੋਊਗਾ, ਤੇ ਅਸੀਂ ਆਪਦੇ ਕਿਸੇ ਇਲੂਜਨ ਦੇ ਵਿੱਚ, ਭਰਮਾਂ ਦੇ ਵਿੱਚ ਜਿਵਾਂਗੇ, ਤਾਂ ਅਸੀਂ ਕੱਲ੍ਹ ਨੂੰ ਫੇਰ ਕਿਤੇ ਖਤਾ ਖਾ ਸਕਦੇ ਹਾਂ। ਕਿਉਂਕਿ ਜਿੱਥੋਂ ਜਿਹੜੀ ਇਹ ਗੱਲ ਆਉਂਦੀ ਹੈ, ਅਸੀਂ ਇਹ ਕਹਿ ਦਿੰਦੇ ਹਾਂ ਕਿ ਬਾਕੀ ਸਾਰੇ ਹਿੰਦੂ ਇੱਕੋ ਜਿਹੇ ਨਹੀਂ। ਆਪਾਂ ਸਾਰੇ ਕਹਿੰਦੇ ਹਾਂ, ਕੌਣ ਕਹਿੰਦਾ ਕਿ ਸਾਰੇ ਹਿੰਦੂ ਇੱਕੋ ਜਿਹੇ ਨਹੀਂ? ਪਰ ਸਾਰੇ ਇੱਕੋ ਜਿਹੇ ਹੋਣ ਦੀ ਲੋੜ ਨਹੀਂ ਹੁੰਦੀ। ਮੈਂ ਕਹਿਣਾ ਜੇ 100 ਚੋਂ 80 ਵੀ ਹੈਗਾ ਇੱਕ ਲਾਈਨ 'ਚ ਕੰਮ ਕਰ ਰਿਹਾ, 20 ਬੰਦੇ ਬਹੁਤ ਚੰਗੇ ਹੋਣ, ਉਹ ਤੁਹਾਨੂੰ ਬਚਾ ਨਹੀਂ ਸਕਣਗੇ। ਮੁਗਲਾਂ ਵੇਲੇ ਸਾਰੇ ਹੀ ਮੁਸਲਮਾਨ ਇੱਕੋ ਜਿਹੇ ਨਹੀਂ ਸੀ। ਪੀਰ ਬੁੱਧੂ ਸ਼ਾਹ ਮੁਸਲਮਾਨ ਹੀ ਸੀ, ਕਿਵੇਂ ਆਪਦੇ ਪੁੱਤਰ ਵੀ ਵਾਰ ਤੇ ਗੁਰੂ ਸਾਹਿਬ ਦੇ ਪੱਖ 'ਚੋਂ ਆਇਆ। ਮੀਆਂ ਮੀਰ ਮੁਸਲਮਾਨ ਹੀ ਸੀ। ਅਨੇਕਾਂ ਉਦਾਹਰਨਾਂ ਤੁਸੀਂ ਲੈ ਸਕਦੇ ਹੋ, ਪਰ ਉਹ ਮੁਗਲ ਸਟੇਟ ਦਾ ਖਾਸਾ ਥੋੜਾ ਬਦਲਤਾ ਉਹਨਾਂ ਨੇ।
ਸੋ ਦੇਖਣਾ ਕੀ ਹੁੰਦਾ ਹੈ, ਸਾਡੇ ਸਾਹਮਣੇ ਬਹੁਤ ਕੁਝ ਵਾਪਰ ਰਿਹਾ ਹੁੰਦਾ ਹੈ। ਆ ਵੀ ਅੱਜ ਪਤਿਤਪਣੇ ਦੀ ਸਮੱਸਿਆ ਹੈ, ਐਜੂਕੇਸ਼ਨ ਦੀ ਘਾਟ ਹੈ, ਜਿਹੜੇ ਬੈਕਵਰਡ ਸੈਕਸ਼ਨ ਉਹਨਾਂ ਨੂੰ ਨਾਲ ਲੈਣ, ਅਨੇਕਾਂ ਪ੍ਰੋਬਲਮ ਹੈ। ਇਸ ਗੱਲ 'ਚ ਕੋਈ ਰੌਲਾ ਨਹੀਂ, ਇੱਕ ਨਹੀਂ ਪ੍ਰੋਬਲਮ, ਬੜੀਆਂ ਤਹਿਆਂ ਸਾਡੇ ਸਾਹਮਣੇ ਸਮੱਸਿਆਵਾਂ ਦੀਆਂ, ਸਾਰੇ ਵੀ ਆਹ ਖਤਰਾ, ਆਹ ਖਤਰਾ ਹੈ, ਪਰ ਉਹਦਾ ਕੇਂਦਰ ਲੱਭਣਾ ਪਊ ਕਿਤੇ, ਜਿਹਨੂੰ ਕੀ ਲਿੰਕ ਕਹਿੰਦੇ ਆ। ਜਿਹੜੀ ਤਾਣੀ ਹੁੰਦੀ ਹੈ ਨਾ ਉਲਝੀ ਹੋਈ, ਉਸ ਨੂੰ ਤੁਸੀਂ ਜਿੱਥੋਂ ਮਰਜ਼ੀ ਹੱਥ ਪਾ ਕੇ ਨਹੀਂ ਸੁਲਝਾ ਸਕਦੇ। ਇੱਕ ਕੋਈ ਇਹੋ ਜਿਹਾ ਨੁਕਤਾ ਹੁੰਦਾ ਜਿਹਨੂੰ ਕੀ ਲਿੰਕ ਕਹਿੰਦੇ ਆ। ਜਿੰਨਾ ਚਿਰ ਅਸੀਂ ਕੀ ਲਿੰਕ ਨੂੰ ਨਹੀਂ ਬੁੱਝਦੇ, ਅਸੀਂ ਉਹ ਤਾਣੀ ਨੂੰ ਸੁਲਝਾ ਨਹੀਂ ਸਕਦੇ। ਸੋ ਪੋਲਿਟਿਕਸ ਦਾ ਜਿਹੜਾ ਸੈਂਟਰਲ ਗੱਲ ਉਹ ਹੈ ਵੀ try to understand key link, ਕਿੱਥੋਂ ਹੱਥ ਪਾਈਏ, ਸਭ ਕੁਝ ਕਰਨ ਵਾਲਾ ਹੈ, ਉਹ ਹੋਊਗਾ ਇੱਕ ਖਾਸ ਰਿਲੇਸ਼ਨ 'ਚ ਰੱਖ ਕੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸਾਨੂੰ ਇੱਥੇ ਰਹਿੰਦੇ ਹੋਏ ਬਿਲਕੁਲ ਕਿਸੇ ਭਰਮ 'ਚ ਨਹੀਂ ਰਹਿਣਾ ਚਾਹੀਦਾ, ਆਪਣੀ ਲਿਆਕਤ ਵੀ ਵਧਾਉਣੀ ਚਾਹੀਦੀ ਹੈ ਐਜੂਕੇਸ਼ਨ ਦੇ ਸਾਰੇ ਖੇਤਰਾਂ 'ਚ। ਇਸ ਗੱਲ 'ਚ ਕੋਈ ਰੌਲਾ ਨਹੀਂ ਕਿ ਸਾਨੂੰ ਅੱਗੇ ਵਧਣਾ ਚਾਹੀਦਾ, ਉਹਦੇ ਨਾਲ ਸਾਡਾ ਕਾਫੀ ਹੱਦ ਤੱਕ ਬਚਾਅ ਹੋ ਜੂ। ਪਰ ਅਲਟੀਮੇਟਲੀ ਇਹ ਗੱਲ ਸਾਨੂੰ ਜਾਣਨੀ ਪਊਗੀ ਕਿ ਜੋ ਹਿੰਦੂ ਮੈਜੋਰਟੀ ਹੈ, ਉਹਦੇ ਵਿੱਚ ਕਿਸ ਕਿਸਮ ਦੀ ਇੰਪਲਸ ਕੰਮ ਕਰ ਰਹੀ ਹੈ। ਪਤਾ ਨਹੀਂ ਤੁਸੀਂ ਮੰਨ ਲਓ ਰੋਜ਼ ਦੇਖੋ ਨਾ, ਤੁਸੀਂ ਟੀਵੀ ਤੇ ਹੋ ਰਹੀਆਂ ਬਹਿਸਾਂ ਦੇਖੋ, ਕਿੰਨੀ ਨਫ਼ਰਤ ਤੇ ਕਿੰਨੀ ਹਿੰਸਾ ਉਹਨਾਂ ਦੇ ਬੋਲਾਂ ਚੋਂ, ਉਹ ਧੌਂਸ, ਐਰੋਗੈਂਸ ਵੱਧ ਰਹੀ ਹੈ, ਦਿਨੋਂ ਦਿਨ ਬਿਲਡ ਅਪ ਹੋਈ ਜਾ ਰਹੀ ਹੈ। ਇਹ ਭੁੱਲ ਜੋ ਬੀਜੇਪੀ ਤੇ ਕਾਂਗਰਸ, ਵੀ ਜੇ ਬੀਜੇਪੀ ਆ ਗਈ ਤਾਂ ਉਹ ਹਿੰਦੂ ਸ਼ੌਪ ਆ ਗਿਆ ਫਾਸ਼ਿਜ਼ਮ, ਤੇ ਜੇ ਕਾਂਗਰਸ ਆ ਗਈ ਤਾਂ ਜਮਹੂਰੀਅਤ ਹੋ ਗਈ। ਇਹ ਸਭ ਪੋਲੀਟੀਕਲ ਫਰੰਟ ਹੈ। ਉਹ ਅੰਡਰਸਟੈਂਡ ਕਰੋ ਹਿੰਦੂ ਮਾਨਸਿਕਤਾ ਨੂੰ। ਉਹਦਾ ਹੁਣ ਕਾਰਨ ਕੀ ਹੈ? ਉਹਨਾਂ ਦੇ ਮਨ 'ਚ ਵਸਿਆ ਪਿਆ ਕਿ ਅਸੀਂ ਦੇਸ਼ ਦੇ ਮਾਲਕ ਹਾਂ, ਸਾਡਾ ਦੇਸ਼ ਹੈ, ਤੇ ਜਿਹੜਾ ਇਹਦੇ ਖਿਲਾਫ ਕੋਈ ਬੋਲਦਾ ਹੈ, ਦੇਸ਼ ਦੇ ਖਿਲਾਫ ਨਾ ਵੀ ਬੋਲੇ, ਸਿੱਖ ਦੇਸ਼ ਦੇ ਖਿਲਾਫ ਥੋੜਾ ਬੋਲਦੇ ਨੇ। ਮਤਲਬ ਕਿੱਥੇ ਬੋਲਦੇ? ਸਿੱਖਾਂ ਨੇ ਜਦੋਂ ਗੱਲ ਸ਼ੁਰੂ ਕੀਤੀ, ਆਪਦੀਆਂ ਮੰਗਾਂ ਦੇਖ ਲਓ ਧਰਮ ਯੁੱਧ ਮੋਰਚੇ ਦੀਆਂ, ਕਿਹੜੀ ਮੰਗ ਹੈ ਜਿਹੜੀ ਦੇਸ਼ ਦੇ ਖਿਲਾਫ ਹੈ? ਸਵੈ ਰੱਖਿਆ ਦੀ ਗੱਲ ਹੀ ਹੈ ਨਾ ਵੀ ਅਸੀਂ ਇਸ ਦੇਸ਼ ਦੇ ਅੰਦਰ ਰਹਿੰਦੇ ਹੋਏ ਆਪਦੇ ਧਰਮ ਦੀ ਜਿਹੜਾ ਆਤਮਿਕ ਸਰੂਪ ਆ ਉਹਨੂੰ ਸੁਤੰਤਰ ਤੇ ਸਵੱਛ ਰੱਖਣਾ ਚਾਹੁੰਦੇ ਹਾਂ। ਜਿਵੇਂ ਸਾਨੂੰ ਗੁਰੂ ਸਾਹਿਬ ਨੇ ਸਿਰਜਿਆ, ਅਸੀਂ ਤਾਂ ਉਹਨੂੰ ਉਵੇਂ ਬੇਦਾਗ ਰੱਖਣਾ ਚਾਹੁੰਦੇ ਹਾਂ। ਇਹ ਸਿੱਖ ਦੇ ਮਨ ਚੋਂ ਕੋਈ ਕੱਢ ਨਹੀਂ ਸਕਦਾ, ਕਤਲ ਜਿੰਨੇ ਮਰਜ਼ੀ ਕਰ ਲੈਣ, ਇਤਿਹਾਸ 'ਚ ਹੋਰ ਬਥੇਰੇ ਹੋਏ ਨੇ। ਇਹੀ ਗੱਲ ਸਿੱਖਾਂ ਨੂੰ ਬਚਾਈ ਬੈਠੀ ਹੈ। ਇਹ ਸਿੱਖਾਂ ਦੇ ਖੂਨ ਤੇ ਯਕੀਨ ਦਾ ਪਾਰਟ ਬਣ ਚੁੱਕੀ ਹੈ ਕਿ ਅਸੀਂ ਸਾਡੇ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਸਾਨੂੰ ਸਿਰਜਿਆ, ਉਹਨੂੰ ਉਸ ਤਰ੍ਹਾਂ ਹੀ ਉਸੇ ਖਾਲਸ ਰੂਪ ਦੇ ਵਿੱਚ ਉਹਦੀ ਉਹ ਆਤਮਿਕ ਸਰੂਪ ਉਹਦਾ ਉਹ ਸੁਤੰਤਰ ਰੱਖਣਾ ਹੈ। ਹੁਣ ਇਹ ਦੇਸ਼ ਦੇ ਖਿਲਾਫ ਕਿਵੇਂ ਹੋ ਗਿਆ? ਇਹ ਗੱਲ ਸਹਿਣ ਕਿਉਂ ਨਹੀਂ ਹੁੰਦੀ? ਆਪ ਨੂੰ ਸਮਝਣ ਦੀ ਇਹ ਲੋੜ ਹੈ।
ਹੁਣ ਦਰਬਾਰ ਸਾਹਿਬ ਤੋਂ ਇਹ ਮੰਗ ਸੀ ਵੀ ਦਰਬਾਰ ਸਾਹਿਬ ਤੋਂ ਗੁਰਬਾਣੀ ਕੀਰਤਨ ਰਿਲੇ ਕਰਨ ਦੀ ਸਾਨੂੰ ਟਰਾਂਸਮੀਟਰ ਲਾਇਆ ਜਾਵੇ। ਕਿੰਨੇ ਗ੍ਰਿਫਤਾਰੀਆਂ ਹੋਈਆਂ, ਗੋਲੀਆਂ ਚੱਲ ਗਈਆਂ, ਕਰਫਿਊ ਲੱਗ ਗਏ, ਤੇ ਆ ਹੁਣ ਉੱਥੋਂ ਹੋਈ ਜਾ ਰਿਹਾ ਨਾ ਪ੍ਰਸਾਰਣ। ਤੇ ਜੇ ਇਹ ਗੱਲ ਉਦੋਂ ਹੀ ਮੰਨ ਲਈ ਜਾਂਦੀ, ਮਸਲਾ ਹੱਲ ਨਹੀਂ ਸੀ ਹੋ ਸਕਦਾ? ਕਿੰਨੀਆਂ ਗੱਲਾਂ ਨੇ ਇਸ ਕਿਸਮ ਦੀਆਂ। ਸੋ ਜਿਹੜਾ ਇਹ ਰਵੱਈਆ ਨਾ ਇੱਕ ਧੌਂਸਗਿਰੀ ਵਾਲਾ, ਹੰਕਾਰ ਬਹੁ ਗਿਣਤੀ ਦਾ, ਕਿ ਅਸੀਂ ਆ ਬਹੁ ਗਿਣਤੀ 'ਚ ਸਾਨੂੰ ਜਿਵੇਂ ਠੀਕ ਲੱਗੂ ਅਸੀਂ ਉਵੇਂ ਚੱਲਾਂਗੇ। ਤੇ ਜਦੋਂ ਬਹੁ ਗਿਣਤੀ 'ਚ ਹੰਕਾਰ ਆ ਜੇ, ਤੁਹਾਡੀ ਲਿਆਕਤ ਕੁਛ ਨਹੀਂ ਕਰ ਸਕਦੀ, ਤੁਹਾਡਾ ਬਚਾਅ ਨਹੀਂ ਕਰ ਸਕਦੀ। ਸੋ ਟਰਾਈ ਟੂ ਆਇਡੈਂਟੀਫਾਈ।